ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। Samana news HULCHAL NEWS ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਾਮਲਾ ਇਹ ਹੈ ਕਿ ਵੀ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਮਾਈਸਰ road ਦੀ ਇੱਕ ਸੜਕ ਦਾ ਉਦਘਾਟਨ ਕੀਤਾ ਗਿਆ, ਜਿਸ ਦੀ ਸੋਸ਼ਲ ਮੀਡੀਆ ਤੇ ਸੁਰਖੀਆਂ ਚੱਲ ਰਹੀਆਂ ਨੇ ਕਿ ਵੀ ਇਹ ਸੜਕ ਦਸ ਸਾਲ ਤੋਂ ਨਹੀਂ ਬਣੀ। ਕਹਿਣ ਵਾਸਤੇ ਅਸੀਂ ਅੱਜ ਇਹੀ ਵੀਡੀਓ ਬਣਾਈ ਜਾ ਰਹੀ ਹੈ ਕਿ ਵੀ ਦਸ ਸਾਲ ਤੋਂ ਨਹੀਂ, ਕਰੀਬ ਸਰਕਾਰ ਸੀ ਚਾਰ ਸਾਲ ਪਹਿਲਾਂ ਜਦੋਂ ਇਹ ਸੜਕ ਬਣਾਈ ਗਈ ਸੀ, ਰਜਿੰਦਰ ਸਿੰਘ ਵੱਲੋਂ ਬਣਾਈ ਗਈ ਸੀਗੀ, ਜਿਨ੍ਹਾਂ ਨੇ ਇਸ ਦੀ ਸੜਕ ਦਾ ਅਠਾਰਾਂ ਫੁੱਟੀ ਸੜਕ ਦਾ ਉਦਘਾਟਨ ਕਰਕੇ ਅਠਾਰਾਂ ਫੁੱਟੀ ਸੜਕ ਦਾ ਨਿਰਮਾਣ ਕੀਤਾ ਗਿਆ ਸੀ ਕਰੀਬ ਚਾਰ ਸਾਲ ਪਹਿਲਾਂ। ਜੇ ਗੱਲ ਕੀਤੀ ਜਾਵੇ ਸੜਕ ਦੀ ਇੰਨੀ ਮਾੜੀ ਹਾਲਤ ਨਹੀਂ ਸੀ ਜਿੰਨੀ ਕਿ ਵੀ ਉਸ ਦੇ ਉੱਤੇ ਸਾਰਾ ਹੀ ਮਟੀਰੀਅਲ ਪਾ ਕੇ ਬਣਾਈ ਗਈ ਹੈ। ਇਸ ਸੜਕ ਦੇ ਉੱਤੇ ਪੈਚ ਵਰਕ ਕਰਕੇ ਵੀ ਕੰਮ ਸਾਰਿਆ ਜਾ ਸਕਦਾ ਸੀ, ਕਿਉਂਕਿ ਜੇ ਗੱਲ ਕੀਤੀ ਜਾਵੇ ਇਸ ਸੜਕ ਦੇ ਉੱਤੋਂ ਅੱਜ ਵੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਤਾ ਰਾਣੀ ਦੇ ਨਰਾਤਿਆਂ ਦੇ ਦਿਨਾਂ ਦੇ ਵਿੱਚ ਇੱਥੋਂ ਲੱਖਾਂ ਲੋਕਾਂ ਨੇ ਜਾਣਾ ਹੈ, ਪੈਚ ਵਰਕ ਨਾਲ ਵੀ ਕੰਮ ਚੱਲ ਸਕਦਾ ਸੀ। ਇੱਥੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਧਿਆਨ ਦੇ ਵਿੱਚ ਲਿਆ ਰਹੇ ਹਾਂ ਕਿ ਵੀ ਇਹੀ ਮਟੀਰੀਅਲ ਸਹਿਜਪੁਰਾ road, Malkana ਪੱਤੀ, ਬੁਆਏ ਸਕੂਲ ਦੇ ਨਾਲ ਜਾਂਦੀ ਸੜਕ, ਦਸਹਿਰਾ ਗਰਾਊਂਡ ਤੇ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸੜਕ ਦੀ ਹਾਲਤ ਬਹੁਤ ਹੀ ਖਸਤਾ ਹੈ। ਇਹ ਮਟੀਰੀਅਲ ਉੱਥੇ ਪਾਇਆ ਜਾਂਦਾ ਤਾਂ ਜ਼ਿਆਦਾ ਬੈਟਰ ਸੀ। ਹੁਣ ਇੱਥੇ ਇਹ ਵੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਕਿ ਵੀ ਜਿੰਨੀ ਸੜਕ ਬਣ ਚੁੱਕੀ ਹੈ ਬਹੁਤ ਵਧੀਆ, ਚੰਗੀ ਗੱਲ ਹੈ, ਅਸੀਂ ਸ਼ਲਾਘਾ ਕਰਦੇ ਹਾਂ। ਜਿੰਨੀ ਸੜਕ ਰਹਿੰਦੀ ਹੈ ਉਸ ਸੜਕ ਦੇ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ ਇੱਕਾ ਦੁੱਕਾ ਹੀ ਖੱਡੇ ਨੇ, ਉਹ ਖੱਡਿਆਂ ਨੂੰ ਪੈਚ ਵਰਕ ਨਾਲ ਸਾਰਿਆ ਜਾ ਸਕਦਾ ਸੀ ਤੇ ਇਹੀ ਮਟੀਰੀਅਲ ਹੋਰ ਪਾਸੇ ਪਾ ਦਿੱਤਾ ਜਾਂਦਾ ਤਾਂ ਜ਼ਿਆਦਾ ਵਧੀਆ ਸੀ। ਜਿਵੇਂ ਸਹਿਜਪੁਰਾ ਸੜਕ ਦੀ ਹਾਲਤ ਦੀ ਆ ਬਹੁਤ ਹੀ ਮੰਦੀ ਹਾਲਤ ਹੈ, ਤਾਜ ਪੈਲਸ ਦੇ ਨਾਲ ਰੋਡ ਜਿਹੜਾ ਜਾ ਰਿਹਾ ਉਸ ਦੀ ਹਾਲਤ ਹੀ ਬਹੁਤ ਖਸਤਾ ਹੈ, ਭੇੜਪੁਰੀ ਰੋਡ ਜਿਹੜਾ ਜਾ ਰਿਹਾ ਉਸ ਦੀ ਵੀ ਹਾਲਤ ਬਹੁਤ ਖਸਤਾ ਹੈ, ਬੁਆਏ ਸਕੂਲ ਦੇ ਨਾਲ ਕਾਨਗੜ੍ਹ ਰੋਡ ਜਾ ਰਿਹਾ ਉਸ ਦੀ ਵੀ ਹਾਲਤ ਬਹੁਤ ਹੀ ਮਾੜੀ ਹੈ, ਦਸਹਿਰਾ ਗਰਾਊਂਡ ਦੀ ਵੀ ਹਾਲਤ ਬਹੁਤ ਮਾੜੀ ਹੈ। ਤੇ ਜੇ ਇੱਧਰ ਮਲਕਾਣਾ ਪੱਤੀ ਦੀ ਗੱਲ ਕੀਤੀ ਜਾਵੇ ਉਹਦੀ ਵੀ ਹੈ। ਤੇ ਇੱਥੇ ਹੁਣ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਰਹੇ ਹਾਂ ਕਿ ਵੀ ਇਹੀ ਮਟੀਰੀਅਲ ਜੋ ਉਹਨਾਂ ਸੜਕਾਂ ਤੇ ਪਾਇਆ ਜਾਂਦਾ ਜਿਨ੍ਹਾਂ ਦੀ ਹਾਲਤ ਬਹੁਤ ਹੀ ਖਸਤਾ ਹੋਈ ਹੋਈ ਹੈ, ਬਹੁਤ ਹੀ ਮਾੜੀ ਹੈ, ਤਾਂ ਜ਼ਿਆਦਾ ਵਧੀਆ ਸੀ। ਤੇ ਇੱਥੇ ਰਜਿੰਦਰ ਸਿੰਘ ਨਾਲ ਜਦੋਂ ਸਾਬਕਾ ਐਮਐਲਏ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਵੀ ਇਹ ਸੜਕ ਦੇ ਉੱਤੇ ਬਹੁਤ ਹੀ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ, ਉਹਨਾਂ ਕਬਜ਼ਿਆਂ ਨੂੰ ਛੁਡਵਾ ਕੇ ਐਲਈਡੀ ਲਾਈਟਾਂ ਵੀ ਲਵਾਈਆਂ ਗਈਆਂ, ਅਠਾਰਾਂ ਫੁੱਟੀ ਰੋਡ ਵੀ ਬਣਵਾਇਆ ਗਿਆ। ਤੇ ਦੇਖ ਸਕਦੇ ਹੋ ਕਿ ਵੀ ਇਹ ਮਾਤਾ ਰਾਣੀ ਤੱਕ ਅੱਗੇ ਹਰਿਆਣੇ ਦੀ ਹੱਦ ਆ ਜਾਂਦੀ ਹੈ, ਜਿੱਥੇ ਤੱਕ ਪੰਜਾਬ ਦੀ ਹੱਦ ਹੈ। ਰਜਿੰਦਰ ਸਿੰਘ ਨੇ ਪਹਿਲਾਂ ਨਿਰਮਾਣ ਕਰਵਾਇਆ ਸੀ, ਜਿਸ ਦਾ ਕਿ ਵੀ ਬਹੁਤ ਹੀ ਵਧੀਆ ਸੜਕ ਦੀ ਹਾਲਤ ਸੀ, ਜਿਸ ਦੇ ਵਿੱਚ ਸੋਸ਼ਲ ਮੀਡੀਆ ਕਰਕੇ ਸਾਨੂੰ ਇਹ ਸੜਕ ਦੀ ਕੰਡੀਸ਼ਨ ਦਿਖਾਣੀ ਪੈ ਰਹੀ ਹੈ, ਜਿਹੜੇ ਲੋਕਾਂ ਨੇ ਕਿਹਾ ਕਿ ਵੀ ਦਸ ਸਾਲ ਤੋਂ ਇਹ ਸੜਕ ਨਹੀਂ ਬਣੀ ਸੀ। ਹੁਣ ਤੁਹਾਨੂੰ ਬਾਕੀ ਸੜਕ ਦਿਖਾ ਵੀ ਦਿੰਨੇ ਆ ਜਿਹਦੀ ਹਾਲਤ ਬਹੁਤ ਹੀ ਵਧੀਆ ਹੈ ਕਿ ਵੀ ਉੱਥੇ ਵੀ ਪੈਚ ਵਰਕ ਨਾਲ ਕੰਮ ਚਲਾਇਆ ਜਾ ਸਕਦਾ ਸੀਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ।
ਸਰ ਨਮਸਕਾਰ ਜੀ।
ਨਮਸਕਾਰ ਨਮਸਕਾਰ, ਕੀ ਹਾਲ ਹੈ ਵਧਵਾ ਜੀ?
ਵਧੀਆ ਸਰ, ਵਧੀਆ ਜੀ। ਸਰ ਇਸ ਤਰ੍ਹਾਂ ਹੈ ਕਿ ਵੀ ਬਿਜੀ ਹੋ ਤਾਂ ਨਹੀਂ? ਦੋ ਮਿੰਟ ਚਾਹੀਦੇ ਆ ਤੁਹਾਡੇ।
ਹਾਂ, ਦੱਸੋ।
ਸਰ, ਇੱਕ ਨਾ ਮਾਈਸਰ road ਤੇ ਨਾ ਸੜਕ ਬਣਾ ਰਹੇ ਨੇ ਆਪਣੇ ਆਪਣੇ ਜਿਹੜੀ ਸਮਾਣਾ ਮਾਈਸਰ road ਦੀ ਜਾਂਦੀ ਹੈ,
ਹਾਂਜੀ।
ਉਹਦੇ 'ਚ ਕਈ ਲੋਕਾਂ ਨੇ ਪੋਸਟ ਇਹ ਸ਼ੇਅਰ ਕੀਤੀ ਹੈ ਕਿ ਵੀ ਦਸ ਸਾਲਾਂ ਤੋਂ ਨਹੀਂ ਬਣੀ ਸੀਗੀ, ਜਦ ਕਿ
ਮੈਂ ਮੈਂ ਦੋ ਹਜ਼ਾਰ ਅਠਾਰਾਂ 'ਚ ਇਹ ਸਭ ਤੋਂ ਪਹਿਲੀ ਰੋਡ ਮੈਂ ਬਣਾਈ ਸੀ। ਇਹ ਇਹਨੂੰ ਇਹ ਤਾਂ ਇਨਕਰੋਚ ਹੋਈ ਵੀ ਰੋਡ ਸੀ, ਇਹਦੀ ਸਾਰੀ ਇਨਕਰੋਚਮੈਂਟ ਠੀਕ ਕਰਾ ਕੇ, ਇਹਨੂੰ ਸਾਫ਼ ਕਰਾ ਕੇ, ਕਬਜ਼ਾ ਲੈ ਕੇ ਅਠਾਰਾਂ ਫੁੱਟੀ ਸੜਕ ਬਣਾਈ ਸੀ ਮੈਂ ਪੰਜਾਬ ਪੰਜਾਬ ਦੀ। ਫਿਰ ਲਾਈਟਿੰਗ ਕਰਾਈ ਸੀ, ਐਲ ਈ ਡੀ ਲਾਈਟ ਲਵਾਈ ਸੀ ਇੱਥੇ।
ਜੀ ਜੀ
ਇੱਥੇ ਮੇਰਾ ਖਿਆਲ ਮੈਨੂੰ ਯਾਦ ਹੈ ਪੌਣੇ ਦੋ ਕਰੋੜ ਰੁਪਇਆ ਲੱਗਿਆ ਸੀ ਉਦੋਂ।
ਤੇ ਸਰ, ਜੇ ਗੱਲ ਕੀਤੀ ਜਾਵੇ ਇਹਦੀ ਤੇ ਇਹਦੀ ਸੜਕ ਦੀ ਨਾ ਹਾਲਤ ਇੰਨੀ ਮਾੜੀ ਨਹੀਂ ਹੈ, ਕੁਛ ਕੁ ਖੱਡੇ ਨੇ, ਦਸ ਵੀਹ ਖੱਡੇ ਕਹਿ ਸਕਦੇ ਹਾਂ, ਦਸ ਵੀਹ ਕੁ, ਕੋਈ ਜ਼ਿਆਦਾ ਇੰਨੀ ਮਾੜੀ ਹਾਲਤ ਨਹੀਂ ਹੈ।
ਹਾਂਜੀ।
ਜੇ ਮਾੜੀ ਹਾਲਤ ਹੋਰ ਸੜਕਾਂ ਦੀ ਹੈਗੀ ਆ, ਉਹਨੂੰ ਬਣਾਇਆ ਜਾਂਦਾ ਤਾਂ ਕਿਵੇਂ ਦੇਖਦੇ ਹੋ ਇਹਨੂੰ?
ਨਹੀਂ, ਕਿਤੇ ਵੀ ਨਹੀਂ ਹੈਗਾ। ਤੁਸੀਂ ਦੇਖ ਲਿਓ ਵੀ ਕੋਈ ਸਾਰੇ ਜਿੰਨੀਆਂ ਸੜਕਾਂ ਹੈਗੀਆਂ ਸਾਰੀਆਂ ਟੁੱਟ ਰਹੀਆਂ, ਔਰ ਖਾਸ ਕਰਕੇ ਜਿਹੜੀਆਂ ਇਹ ਚੱਲਦੇ ਆ ਇਹਨਾਂ ਦੇ ਆਪਣਾ
ਟਿੱਪਰ।
ਸਾਰੀਆਂ ਟਿੱਪਰ ਚੱਲਦੇ ਆ, ਉਹਦੇ ਸਾਰੀਆਂ ਤੋੜੀਆਂ ਜਾ ਰਹੀਆਂ ਸੜਕਾਂ। ਇਹ ਬੁਰਾ ਹਾਲ ਹੈ। ਕਿਤੇ ਟੋਆ ਅੱਜ ਤੱਕ ਇੱਕ ਟੋਆ ਵੀ ਨਹੀਂ ਭਰਿਆ ਕਿਸੇ ਸੜਕ ਦਾ।
ਜੀ ਜੀ
ਜਿੰਨੀਆਂ ਸੜਕਾਂ ਅਸੀਂ ਬਣਾਈਆਂ ਪਿਛਲੇ ਤਿੰਨ ਸਾਲ 'ਚੋਂ, ਤੁਸੀਂ ਦੱਸ ਦਿਓ ਕਿਤੇ ਟਾਕੀ ਲਾਈ ਹੋਵੇ ਇਹਨਾਂ ਨੇ।
ਜੀ।
ਧਿਆਨ ਨਹੀਂ। ਇਹ ਤਾਂ ਮੈਂ ਸਭ ਤੋਂ ਪਹਿਲੀ ਸੜਕ ਮੈਂ ਇਹ ਸਟਾਰਟ ਕਰੀ ਸੀ। ਇੱਥੇ ਬਹੁਤ ਜ਼ਿਆਦਾ ਇਨਕਰੋਚਮੈਂਟ ਹੋਈ ਵੀ ਸੀ, ਲੋਕਾਂ ਨੇ ਕਬਜ਼ੇ ਕਰੇ ਹੋਏ ਸੀ ਇਸ ਰਸਤੇ ਤੇ ਪਹਿਲਾਂ।
ਇਸ ਰੋਡ ਤੇ। ਜੀ
ਹਾਂ, ਬਹੁਤ ਐਸਡੀਐਮ ਨੂੰ ਵਿੱਚ ਪਾ ਕੇ, ਲੋਕਾਂ ਨੂੰ ਵਿੱਚ ਪਾ ਕੇ ਉਹ ਕਬਜ਼ੇ ਠੀਕ ਕਰਾਏ। ਫਿਰ ਤਕਰੀਬਨ ਮੇਰਾ ਖਿਆਲ ਇੱਕ ਇੱਕ ਕਰੋੜ ਅੱਸੀ ਲੱਖ ਰੁਪਏ, ਜੇ ਮੇਰੇ ਯਾਦ ਠੀਕ ਆ ਰਿਹਾ, ਇਹਦੇ ਤੇ ਲਾ ਕੇ ਇਹਨੂੰ ਅਠਾਰਾਂ ਫੁੱਟੀ ਬਣਾਇਆ ਸੀ ਆਪਾਂ ਨੇ। ਪੰਜਾਬ ਪੰਜਾਬ ਅੱਗੇ ਹਰਿਆਣਾ ਆ ਜਾਂਦਾ, ਹਰਿਆਣੇ ਤਾਂ ਆਪਾਂ ਬਣਾ ਨਹੀਂ ਸਕਦੇ ਸੀ।
ਜੀ ਜੀ ਜੀ
ਫਿਰ ਐਲ ਈ ਡੀ ਜਿੰਨੀ ਕੁ ਲਾਈਟ ਸੀ, ਐਲ ਈ ਡੀ ਲਾਈਟ ਵੀ ਲਵਾਈ ਸੀ, ਸਾਰਾ ਕੁਛ ਕਰਿਆ ਸੀ, ਮੈਂ ਹੀ ਕਰਿਆ ਸੀ ਇਹ ਉਦੋਂ। ਉਸ ਤੋਂ ਬਾਅਦ ਕਦੇ ਰਿਪੇਅਰ ਹੋਈ ਨਹੀਂ, ਕਿਉਂਕਿ ਪੰਜ ਚਾਰ ਪੰਜ ਸਾਲ ਬਾਅਦ ਸੜਕ ਥੋੜ੍ਹੀ ਬਹੁਤੀ ਪ੍ਰੋਬਲਮ ਤਾਂ ਆ ਹੀ ਜਾਂਦੀ ਹੈ। ਇਹ ਸਭ ਤੋਂ ਪਹਿਲੀ ਸੀ ਜਿਹੜੀ ਸਟਾਰਟ ਕਰੀ ਸੀ, ਇੱਥੋਂ ਸ਼ੁਰੂਆਤ ਕਰੀ।
ਜੀ। ਤੇ ਲੋਕੀ ਇਹ ਗੱਲਾਂ ਕਰਦੇ ਆ ਕਿ ਵੀ ਦਸ ਸਾਲ ਨਹੀਂ ਬਣੀ ਜੀ, ਤੇ ਫਿਰ ਇਹਨੂੰ ਕਿਵੇਂ ਦੇਖਦੇ ਹੋ ਜਿਹੜੇ ਝੂਠ ਦਾ ਝੂਠੀਆਂ ਬਲੰਦਾਂ ਤੇ ਗੱਲਾਂ ਕਰਦੇ ਨੇ?
ਸਿਸਟਮ ਹੀ ਸਾਰਾ ਝੂਠ ਤੇ ਚੱਲ ਰਿਹਾ, ਸੱਚ ਕਿੱਥੇ ਹੈਗਾ?
ਜੀ ਜੀ
ਔਰ ਗੱਲਾਂ ਬਾਤਾਂ ਦਾ ਕੜਾਹ ਪ੍ਰਸ਼ਾਦ ਹੈ, ਸੱਚ ਕਿੱਥੇ? ਸੱਚ ਤਾਂ ਤਾਂ ਹੀ ਬੋਲਣਗੇ ਜੇ ਕੁਛ ਕਰਕੇ ਦਿਖਾਣਗੇ। ਗੱਲਾਂ ਬਾਤਾਂ ਦਾ ਕੜਾਹ ਪ੍ਰਸ਼ਾਦ ਹੈ, ਕੁਛ ਵੀ ਨਹੀਂ ਹੈਗਾ, ਝੂਠ ਹੀ ਝੂਠ ਹੈ, ਸੱਚ ਕਿੱਥੇ ਹੈ?
ਜੀ ਜੀ ਸਰ। ਜੀ
ਇਹ ਤਾਂ ਸਾਰੇ ਸਮਾਣੇ ਨੂੰ ਪਤਾ। ਤੁਸੀਂ ਜਿਹੜਾ ਮੰਦਿਰ ਕਮੇਟੀ ਹੈ ਨਾ, ਉਹਨਾਂ ਨੂੰ ਪੁੱਛੋ, ਉਹਨਾਂ ਤੋਂ ਬਿਆਨ ਲਓ ਵੀ ਕਦੋਂ ਬਣਿਆ ਸੀ, ਕਿਉਂਕਿ ਇਸ ਕਰਕੇ ਬਣਾਈ ਸੀ, ਲੋਕ ਪੈਦਲ ਤੁਰ ਕੇ ਜਾਂਦੇ ਆ ਇੱਥੇ ਸਮਾਣੇ ਤੋਂ।
ਜੀ ਜੀ ਜੀ
ਤੇ ਮੇਰਾ ਖਿਆਲ ਹਰੇਕ ਉਸ ਤਕਰੀਬਨ ਲੱਖ ਬੰਦਾ ਜਾਂਦਾ ਇੱਥੇ ਹਰਿਆਣੇ ਤੋਂ ਪੰਜਾਬ ਤੱਕ। ਬਹੁਤ ਜ਼ਿਆਦਾ ਮੰਨਤਾ ਸੀ। ਅਸੀਂ ਸਭ ਤੋਂ ਜ਼ਿਆਦਾ ਪ੍ਰਾਇਓਰਟੀ ਤੇ ਸਭ ਤੋਂ ਪਹਿਲਾਂ ਸਟਾਰਟ ਇੱਥੇ ਕਰਿਆ ਸੀ ਕੰਮ। ਇਹ ਪਹਿਲੀ ਮੈਂ ਬਣਵਾਈ ਸੀ ਸੜਕ ਅਠਾਰਾਂ ਫੁੱਟ।
ਜੀ ਸਰ। ਜੀ
ਹਾਂਜੀ ਹਾਂਜੀ। ਬਾਕੀ ਤਾਂ ਝੂਠ ਬੋਲੀ ਜਾਣਾ, ਉਹਦਾ ਇਲਾਜ ਕੀ ਹੈ ਪਦਵਾ ਜੀ?
ਜੀ ਸਰ, ਜੀ ਸਰ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਮੈਂ ਬਣਵਾਈ ਸੀ।
ਠੀਕ ਹੈ ਸਰ, ਧੰਨਵਾਦ ਜੀ।
ਹਾਂ, ਹਾਂਜੀ।
ਦੇਖ ਸਕਦੇ ਹੋ ਮਾਈਸੜ road ਤੇ ਖੜੇ ਆ, ਜੋ ਸੜਕ ਬਣ ਚੁੱਕੀ ਹੈ ਬਹੁਤ ਵਧੀਆ, ਠੀਕ ਹੈ, ਤੇ ਜਿਹੜੀ ਸੜਕ ਰਹਿੰਦੀ ਹੈ ਤੁਹਾਨੂੰ ਦਿਖਾ ਰਹੇ ਆ, ਕੋਈ ਖੱਡੇ ਨਹੀਂ ਹਨ ਤੇ ਦੂਰ ਦੂਰ ਤੱਕ ਤੁਹਾਨੂੰ ਦਿਖਾ ਰਹੇ ਆ, ਕੋਈ ਇਸ ਦੀ ਇੰਨੀ ਨਵੇਂ ਮਟੀਰੀਅਲ ਪਾਉਣ ਦੀ ਲੋੜ ਨਹੀਂ ਸੀ। ਕਿਹੜੀ ਗੱਲੋਂ ਪ੍ਰਸ਼ਾਸਨ ਨੇ ਪਾਇਆ ਉਹ ਬੈਟਰ ਜਾਣਦੇ ਨੇ। ਜਿੱਥੇ ਤੱਕ ਸਾਨੂੰ ਪਤਾ ਕਿ ਇਸ ਸੜਕ ਦੀ ਹਾਲਤ ਇੰਨੀ ਮਾੜੀ ਨਹੀਂ ਸੀ, ਇਹਦਾ ਹਾਲਤ ਯਾਨੀ ਪੈਚ ਵਰਕ ਨਾਲ ਕੰਮ ਜਾ ਰਿਹਾ ਸਾਰਿਆ ਜਾ ਸਕਦਾ ਸੀ। ਤੇ ਬਾਕੀ ਜਿਹੜੀ ਸੜਕ ਹੁਣ ਰਹਿੰਦੀ ਹੈ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਤੇ ਤੁਹਾਨੂੰ ਦਿਖਾ ਰਹੇ ਆ ਜਿਹੜੀ ਸੜਕ ਬਣ ਚੁੱਕੀ ਹੈ ਉਹ ਵੀ ਦਿਖਾ ਰਹੇ ਆ, ਤੇ ਜਿਹੜੀ ਸੜਕ ਬਣਨ ਤੋਂ ਰਹਿੰਦੀ ਹੈ ਤੁਹਾਨੂੰ ਦੂਰ ਦੂਰ ਤੱਕ ਲੈ ਕੇ ਚੱਲਦੇ ਆ ਤੇ ਦਿਖਾਉਂਦੇ ਆ। ਇਸ ਸੜਕ ਦੇ ਉੱਤੇ ਕੋਈ ਵੀ ਖੱਡਾ ਨਹੀਂ ਹੈ, ਦੂਰ ਦੂਰ ਤੱਕ ਕਿਲੋ ਕਿਲੋ ਡੇਢ ਡੇਢ ਕਿਲੋਮੀਟਰ ਤੱਕ ਤੁਹਾਨੂੰ ਦਿਖਾ ਦਿੰਦੇ ਆ, ਕੋਈ ਵੀ ਖੱਡਾ ਨਹੀਂ ਹੈ ਸੜਕ ਦੇ ਵਿੱਚ। ਜਦ ਕਿ ਜੇ ਸੜਕ ਬਣਾਉਣੀ ਸੀ ਤਾਂ ਜੇ ਮਾੜੇ ਮੋਟੇ ਖੱਡੇ ਸੀਗੇ ਤਾਂ ਇਸ ਨੂੰ ਪੈਚ ਵਰਕ ਨਾਲ ਕੰਮ ਸਾਰਿਆ ਜਾ ਸਕਦਾ ਸੀ। ਹੁਣ ਤੁਹਾਨੂੰ ਦਿਖਾ ਰਹੇ ਆ ਦੂਰ ਦੂਰ ਤੱਕ ਜਾਂਦੀ ਸੜਕ, ਕੋਈ ਵੀ ਖੱਡਾ ਨਹੀਂ ਹੈ। ਜਿਹੜੀ ਬਣ ਚੁੱਕੀ ਹੈ ਸੜਕ ਉਹ ਵੀ ਦਿਖਾ ਰਹੇ ਆ, ਜਿਹੜੀ ਸੜਕ ਬਣਨੋਂ ਰਹਿੰਦੀ ਉਹ ਵੀ ਤੁਹਾਨੂੰ ਦਿਖਾ ਰਹੇ ਆ। ਦੂਰ ਦੂਰ ਤੱਕ ਕੋਈ ਵੀ ਖੱਡਾ ਨਹੀਂ ਹੈ, ਦੇਖ ਸਕਦੇ ਹੋ ਅਸੀਂ ਇੱਕ ਕਿਲੋਮੀਟਰ ਤੱਕ ਆ ਚੁੱਕੇ ਹਾਂ। ਤੇ ਹੋਰ ਵੀ ਜਿਹੜੀ ਸੜਕ ਰਹਿੰਦੀ ਹੈ, ਬਣਨੋਂ ਰਹਿੰਦੀ ਹੈ, ਉਹ ਵੀ ਤੁਹਾਨੂੰ ਦਿਖਾ ਸਕਦੇ ਹਾਂ ਕਿ ਵੀ ਜਿਹੜੀ ਸੜਕ ਦੇ ਉੱਤੇ ਮਟੀਰੀਅਲ ਨਹੀਂ ਪਾਇਆ ਗਿਆ ਉਹਦੇ ਤੇ ਕੋਈ ਵੀ ਖੱਡਾ ਹਲੇ ਨਹੀਂ ਹੈ। ਦੇਖ ਸਕਦੇ ਹੋ ਇੱਕਾ ਦੁੱਕਾ ਖੱਡਾ ਆ ਰਹੇ ਨੇ, ਮਾੜੇ ਮੋਟੇ ਮਾੜੇ ਮੋਟੇ ਹੀ ਖੱਡਾ ਆ ਰਿਹਾ ਕਿ ਵੀ ਇਹਦੇ ਤੇ ਪੈਚ ਵਰਕ ਨਾਲ ਕੰਮ ਸਾਰਿਆ ਜਾ ਸਕਦਾ ਸੀ। ਜਿੱਥੇ ਸਰਕਾਰ ਨੇ ਇਸ ਸੜਕ ਦੇ ਉੱਤੇ ਲੱਖਾਂ ਰੁਪਏ ਦਾ ਜਿਹੜਾ ਖਰਚ ਕੀਤਾ ਹੈ, ਪਤਾ ਨਹੀਂ ਕਿਸ ਗੱਲੋਂ ਖਰਚ ਕੀਤਾ ਹੈ। ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਦੇਖਣ ਤੇ ਉਹਨਾਂ ਹੀ ਸੜਕਾਂ ਦੇ ਨਿਰਮਾਣ ਕਰਵਾਉਣ। ਤੇ ਬਾਕੀ ਸੜਕ ਜਿਹੜੀ ਰਹਿੰਦੀ ਹੈ ਦੇਖ ਸਕਦੇ ਹੋ ਇੱਥੇ ਕੋਈ ਵੀ ਖੱਡਾ ਨਹੀਂ ਹੈ। ਇੱਥੇ ਸੜਕ ਦਾ ਇਕੱਲਾ ਸਿਰਫ ਪੈਚ ਵਰਕ ਨਾਲ ਵੀ ਕੰਮ ਸਾਰਿਆ ਜਾ ਸਕਦਾ ਸੀ, ਤੇ ਜਿਹੜਾ ਮਟੀਰੀਅਲ ਹੁਣ ਪਵਾਇਆ ਤੇ ਇਹੀ ਮਟੀਰੀਅਲ ਹੋਰ ਸੜਕਾਂ ਤੇ ਪਵਾਇਆ ਜਾਂਦਾ ਤਾਂ ਜ਼ਿਆਦਾ ਵਧੀਆ ਸੀ। ਇਹ ਵੀ ਵੀਡੀਓ ਲੋਕਾਂ ਨੇ ਸਾਡੇ ਤੱਕ ਗੱਲ ਪਹੁੰਚਾਈ ਕਿ ਵੀ ਇਸ ਸੜਕ ਦੇ ਉੱਤੇ ਜਿਹੜਾ ਸਰਕਾਰ ਦੇ ਆਗੂਆਂ ਨੇ ਜਿਹੜਾ ਮਟੀਰੀਅਲ ਪਾਇਆ ਹੈ, ਨਿਰਮਾਣ ਕੀਤਾ ਹੈ, ਬਹੁਤ ਚੰਗੀ ਗੱਲ ਹੈ। ਉਹਨਾਂ ਦਾ ਵੀ ਕਹਿਣਾ ਇਹੀ ਸੀ ਕਿ ਵੀ ਇਹ ਮਟੀਰੀਅਲ ਹੋਰ ਪਾਸੇ ਜੇ ਲਾਇਆ ਜਾਂਦਾ ਤਾਂ ਜ਼ਿਆਦਾ ਵਧੀਆ ਸੀ। ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਸੜਕ ਬਣਨ ਤੋਂ ਰਹਿੰਦੀ ਹੈ, ਜਿਸ ਦੀ ਹਾਲਤ ਕੋਈ ਇੰਨੀ ਮਾੜੀ ਨਹੀਂ ਹੈ, ਕੋਈ ਵੀ ਖੱਡੇ ਨਹੀਂ ਹਨ। ਦੂਰ ਦੂਰ ਤੱਕ ਦੇਖ ਸਕਦੇ ਹੋ, ਅਸੀਂ ਡੇਢ ਦੋ ਕਿਲੋਮੀਟਰ ਤੱਕ ਆ ਗਏ ਹਾਂ, ਪਰ ਕੋਈ ਵੀ ਇੱਥੇ ਹਾਲੇ ਤੱਕ ਖੱਡਾ ਮੈਨੂੰ ਲੱਗਦਾ ਕਿਸੇ ਨੇ ਵੀ ਨਹੀਂ ਦੇਖਿਆ। ਤੇ ਜੇ ਕੋਈ ਇੱਕਾ ਦੁੱਕਾ ਆਇਆ ਤਾਂ ਉੱਥੇ ਸਿਰਫ ਪੈਚ ਵਰਕ ਨਾਲ ਕੰਮ ਸਾਰਿਆ ਜਾ ਸਕਦਾ ਸੀ। ਦੇਖ ਸਕਦੇ ਹੋ ਮਾਈਸਰ road ਤੇ ਸੜਕ ਦਾ ਜਿਹੜਾ ਨਿਰਮਾਣ ਚੱਲ ਰਿਹਾ ਹੈ।
ਦੇਖ ਸਕਦੇ ਹੋ ਇਹ ਉਹ ਰੋਡ ਹੈ, ਜਦੋਂ ਆਪਾਂ ਭਾਖੜਾ ਰੋਡ ਤੋਂ ਆਉਂਦੇ ਹੋਏ ਮਾਈਸਰ ਰੋਡ ਨੂੰ ਜਾਂਦੇ ਆ ਤਾਂ ਦੇਖ ਸਕਦੇ ਹੋ ਸੜਕ ਦੀ ਹਾਲਤ ਬਹੁਤ ਵਧੀਆ ਹੈ। ਕਿਤੇ ਕਿਤੇ ਮਾੜਾ ਮੋਟਾ ਕੋਈ ਖੱਡੇ ਖੁੱਡੇ ਹੈਗੇ ਨੇ ਤਾਂ ਉਹ ਸੜਕ ਦੇ ਵਿੱਚ ਜੋ ਖੱਡੇ ਨੇ ਉਹਨਾਂ ਨੂੰ ਪੈਚ ਵਰਕ ਨਾਲ ਭਰ ਕੇ ਵਧੀਆ ਬਣਾਇਆ ਜਾ ਸਕਦਾ ਸੀਗਾ ਤੇ ਇਹ ਮਟੀਰੀਅਲ ਜਿੱਥੇ ਲੋੜ ਸੀ ਉੱਥੇ ਪਾ ਦਿੰਦੇ ਤਾਂ ਜ਼ਿਆਦਾ ਵਧੀਆ। ਤੇ।